ਹਾਂਜੀ, ਕੀ ਕਹਿਣਾ ਚਾਹੋਗੇ, ਅੱਜ ਵਰਤ ਰੱਖਿਆ ਹੈ?
ਸਾਡੀ ਮੈਰਿਜ ਨੂੰ ਸਾਡੇ 43 ਸਾਲ ਹੋ ਗਏ ਆ। ਵੈਸੇ 82 'ਚ ਸਾਡਾ ਮੈਰਿਜ ਹੋਈ ਸੀ ਤੇ ਉਸ ਟਾਈਮ ਤੋਂ ਹੀ ਇਹ ਮੇਰੇ ਨਾਲ ਹੀ ਵਰਤ ਰੱਖ ਰਹੇ ਹੈਗੇ ਨੇ। ਪਰ ਹੁਣ ਮੈਂ ਇਹ ਚਾਹੁੰਦੀ ਹਾਂ, ਕਹਿੰਦੀ ਵੀ ਹਾਂ ਵੀ ਤੁਹਾਡੀ ਨਾ, ਇਹਨਾਂ ਨੂੰ ਹਾਰਟ ਦੀ ਪ੍ਰੋਬਲਮ ਹੈ ਤੇ ਮੈਂ ਕਹਿੰਦੀ ਹਾਂ ਵੀ ਤੁਸੀਂ ਹੁਣ ਵਰਤ ਨਾ ਰੱਖਿਆ ਕਰੋ, ਪਰ ਫਿਰ ਵੀ ਇਹ ਥੋੜ੍ਹਾ ਜਿਹਾ ਇਮੋਸ਼ਨਲ ਹੈਗੇ ਨੇ, ਪਿਆਰ ਕਰਦੇ ਹੈਗੇ ਨੇ, ਇਸ ਕਰਕੇ ਇਹ ਕਹਿੰਦੇ, ਨਹੀਂ ਵੀ ਮੈਂ ਤਾਂ ਰੱਖੂੰਗਾ ਹੀ ਰੱਖੂੰਗਾ।
ਕਿਸ ਤਰ੍ਹਾਂ ਦੇਖਦੇ ਹੋ ਇਹਨਾਂ ਦੇ ਪਿਆਰ ਨੂੰ ਜੀ ਤੁਸੀਂ ਫਿਰ?
ਮੈਂ ਤਾਂ ਬਸ ਮੈਂ ਸਮਝਦੀ ਹਾਂ ਜਿਵੇਂ ਮੇਰੇ ਸ਼ਿਵ ਪਾਰਵਤੀ ਨੇ, ਮੈਂ ਇਹਨਾਂ ਨੂੰ ਬਸ ਸ਼ਿਵ ਦੇ ਰੂਪ ਦੇ ਵਿੱਚ ਹੀ ਦੇਖਦੀ ਹਾਂ।
ਹਾਂਜੀ, ਕੀ ਕਹਿਣਾ ਚਾਹੋਗੇ ਨੰਦ ਲਾਲ ਜੀ, ਅੱਜ ਕਰਵਾ ਚੌਥ ਰੱਖਿਆ ਜੀ?
ਮੈਂ ਨੰਦ ਲਾਲ ਗਿੱਦੜਬਾਹਾ ਤੋਂ। ਉਮਰ ਮੇਰੀ ਹੋ ਗਈ 67 ਸਾਲ ਤੇ ਵਰਤ ਰੱਖਦਿਆਂ ਨੂੰ ਹੋ ਗਏ ਮੈਨੂੰ 36 ਸਾਲ। ਜਦ ਕਿ ਸਾਡਾ 82 ਚ ਮੈਰਿਜ ਹੋਈ ਸੀ। 82 ਤੋਂ ਬਾਅਦ ਅਸੀਂ 4-5 ਸਾਲ ਅਸੀਂ ਗੁਜ਼ਾਰੇ। ਉਸ ਤੋਂ ਬਾਅਦ ਮੈਨੂੰ ਪਤਾ ਲੱਗਿਆ ਵੀ ਸਾਡੇ ਵਾਸਤੇ ਵਰਤ ਰੱਖਦੀਆਂ ਤਾਂ ਵਰਤ ਕਿਉਂ ਰੱਖਦੀਆਂ ਇਹ? ਇਹ ਕਹਿੰਦੇ ਤੁਹਾਡੀ ਲੰਬੀ ਕਾਮਨਾ ਵਾਸਤੇ, ਲੰਬੀ ਉਮਰ ਵਾਸਤੇ। ਮੈਂ ਕਿਹਾ ਫਿਰ ਅਸੀਂ ਕਿਉਂ ਨਹੀਂ ਰੱਖ ਸਕਦੇ ਤੁਹਾਡੀ ਲੰਬੀ ਉਮਰ ਵਾਸਤੇ? ਅਸੀਂ ਵੀ ਵਰਤ ਰੱਖਣਾ ਸ਼ੁਰੂ ਕੀਤਾ ਉਹਨਾਂ ਦੀ ਲੰਬੀ ਉਮਰ ਵਾਸਤੇ। ਹੁਣ ਦੋਨੋਂ ਜੀ ਅਸੀਂ ਇੱਕ ਦੂਜੇ ਵਾਸਤੇ ਵਰਤ ਰੱਖਦੇ ਹਾਂ ਤੇ ਸਾਡਾ ਪਿਆਰ ਜਿਹੜਾ ਹੈ ਉਹ 82 ਤੋਂ ਲੈ ਕੇ ਹੁਣ ਤੱਕ ਸਾਡਾ ਬਰਕਰਾਰ ਹੈ। ਅਸੀਂ ਇੱਕ ਦੂਜੇ ਦਾ ਸਾਥ ਦਿੰਦੇ ਹਾਂ, ਦੁੱਖ ਸੁੱਖ ਇੱਕ ਦੂਜੇ ਦਾ ਵੰਡਦੇ ਹਾਂ, ਪਿਆਰ ਸਾਡਾ ਬਣਿਆ ਹੋਇਆ ਹੈ। ਇਸ ਵਾਸਤੇ ਅਸੀਂ
ਖੁਸ਼ੀ ਕਿੰਨੀ ਕੁ ਰਹਿੰਦੀ ਹੈ ਦੇਖੀ ਜਾਏ?
ਖੁਸ਼ੀ ਇਹ ਜਦੋਂ ਵਰਤ ਆਉਂਦਾ, ਸਾਨੂੰ ਪਹਿਲਾਂ ਹੀ ਖੁਸ਼ੀਆਂ ਹੋਣ ਲੱਗ ਜਾਂਦੀਆਂ ਬਈ ਕਰਵਾ ਆ ਰਿਹਾ ਹੈ ਜੀ, ਕਰਵੇ ਦਾ ਵਰਤ। ਅਸੀਂ ਪਹਿਲਾਂ ਹੀ ਤਿਆਰੀਆਂ ਸ਼ੁਰੂ ਕਰ ਦਿੰਦੇ ਹਾਂ ਆਪਦੀਆਂ ਤੇ ਕਰਵੇ ਵਾਲੇ ਦਿਨ ਤਾਂ ਅਸੀਂ ਬਹੁਤ ਖੁਸ਼ ਹੁੰਦੇ ਹਾਂ ਵੀ ਆਪਦਾ ਇੱਕ ਦੂਜੇ ਦਾ ਸਾਥ ਦਿੰਦੇ ਹਾਂ, ਇੱਕ ਦੂਜੇ ਦਾ ਕਰਦੇ ਹਾਂ ਤੇ ਸਾਡਾ ਦਿਨ ਬਹੁਤ ਵਧੀਆ ਨਿਕਲਦਾ, ਸਾਡਾ ਦਿਨ ਬਹੁਤ ਵਧੀਆ ਨਿਕਲਦਾ, ਸਾਡਾ ਦਿਨ ਦਾ ਪਤਾ ਹੀ ਨਹੀਂ ਲੱਗਦਾ ਹੈਗਾ। ਹਰਿਆ ਭਰਿਆ, ਰੰਗ ਬਰੰਗਾ, ਰੰਗੀਲਾ ਦਿਨ ਨਿਕਲਦਾ ਜੀ ਸਾਡੇ ਵਾਸਤੇ ਤਾਂ ਇਹ।
ਕੋਈ ਭੁੱਖ ਨਹੀਂ ਮਹਿਸੂਸ ਹੁੰਦੀ ਜਿਵੇਂ?
ਨਾ ਜੀ, ਕਦੇ ਭੁੱਖ ਮਹਿਸੂਸ ਨਹੀਂ ਹੋਈ, ਕਦੇ ਪਾਣੀ ਦੀ ਪਿਆਸ ਨਹੀਂ ਲੱਗੀ ਗੀ। ਪਤਾ ਹੀ ਨਹੀਂ ਲੱਗਦਾ ਦਿਨ ਦਾ। ਜਦੋਂ ਦਿਨ ਬੀਤ ਜਾਂਦਾ, ਫਿਰ ਪਤਾ ਲੱਗਦਾ ਵੀ ਹਾਂ ਠੀਕ ਹੈ, ਵੀ ਹੁਣ ਕਹਾਣੀ ਸੁਣਨੀ ਹੈ ਤੇ ਹੁਣ ਸਾਡਾ ਟਾਈਮ ਆ ਗਿਆ। ਸਾਨੂੰ ਉਦੋਂ ਵੀ ਨਹੀਂ ਪਤਾ ਲੱਗਦਾ ਵੀ ਪਾਣੀ ਪੀਣਾ ਹੈ ਕਿ ਨਹੀਂ ਪੀਣਾ ਹੈਗਾ।
ਰਸਮਾਂ ਸਾਰੀਆਂ ਸੇਮ ਹੀ ਕਰਦੇ ਹੋ ਜਿਵੇਂ ਉਹ ਕਰਦੇ ਲੇਡੀ ਤੋਂ?
ਹਾਂ, ਬਿਲਕੁਲ, ਰਸਮਾਂ ਉਹੀ ਹੁੰਦੀਆਂ ਜੀ। ਜੈਂਟਸ ਦੀਆਂ, ਲੇਡੀਜ਼ ਦੀਆਂ, ਸਾਰੀਆਂ ਰਸਮਾਂ ਇੱਕੋ ਹੀ ਹੈ ਜੀ ਸਾਡੀਆਂ, ਇੱਕੋ ਹੀ ਗੱਲਬਾਤ ਹੈ ਜੀ ਸਾਡੀ ਸਾਰੀ।
बोल करवा चौथ माता की जय।
ਹੁਣ ਦਵਾਈ ਲੈ ਲਓ ਆਪਾਂ ਦਵਾਈ, ਠੀਕ ਹੈ। ਸਿਹਤ ਤੰਦਰੁਸਤ ਹੈ ਤਾਂ।
ਤੁਸੀਂ ਵੀ ਸੇਠ ਜੀ ਦੇ ਚੱਕੇ ਮਾੜਾ ਜਿਹਾ।
ਕੀ ਕਰੀਏ, ਕੀ ਕੀ ਬਣਾਈ ਜਾਂਦੇ ਲੋਕ ਅੱਜ ਕੱਲ੍ਹ। ਨਹੀਂ ਨਹੀਂ, ਮੈਂ ਤਾਂ ਦੇਖੀ ਨਾ ਵੀ ਉੱਤੇ ਚੜਿਆ ਹੋਇਆ ਹੈ।
ਬਸ ਇੱਥੇ ਸੇਬ ਵੀ ਰੱਖਣਾ ਹੋਊਗਾ, ਹੋਰ ਕੁਛ ਰੱਖਣਾ ਉੱਤੇ?
ਉਹ ਮੱਠੀ ਰੱਖਣੀ ਸੀਗੀ।
ਮੱਠੀ ਰੱਖੋ, ਮੱਠੀ ਰੱਖੋ, ਮੱਠੀ ਰੱਖੋ, ਮੱਠੀ ਰੱਖੋ। ਪਿੱਛੇ ਪਿੱਛੇ ਮੈਂ ਟੱਕ ਬੈਠ ਕੇ।
ਨਮਸਤੇ ਇੱਕ ਅੰਦਰ ਬਸ਼ਾਲਾ।
ਚਲੋ।
ਸ਼ੰਭੂ ਸ਼ੰਭੂ ਸ਼ੰਭੂ। ਬਸ ਬਾਬਾ ਨਾਲ ਮੈਰੂ ਮੈਰੂ ਨਹੀਂ ਜੱਟ ਕੇ ਸਾਰਾ। ਭੋਲੇਨਾਥ ਕੀ। ਮੈਂ ਨਾ ਲਿਖ ਸਕਦੇ ਹਾਂ 2 ਮਿੰਟ ਵਾਸਤੇ?
ਵਰਤ ਰੱਖਿਆ। ਪਹਿਲਾ ਵਰਤ ਸੀ ਆਨੰਦ ਦਾ, ਕੁਮਲਾਈ ਪਈ ਸੀ ਭੁੱਖੇ। ਭਰਾ ਕਹਿੰਦੇ ਵੀ ਇੱਧਰ ਸਾਡੇ ਨਾਲ ਰੋਟੀ ਖਾਂਦੇ, ਅੱਜ ਕਿਉਂ ਨਹੀਂ ਖਾਂਦੇ? ਕਹਿੰਦੇ ਭੈਣ ਰੋਟੀ ਖਾ ਲੈ। ਕਹਿੰਦੇ ਵੀਰ ਜੀ ਮੇਰਾ ਤਾਂ ਵਰਤ ਹੈ, ਮੈਂ ਰੋਟੀ ਤੇ ਚੰਦਰਮਾ ਦੇਖ ਚਲੋ ਵੇਖਦੇ ਹਾਂ। ਉਹਨਾਂ ਬਾਹਰ ਜਾ ਕੇ ਦੇਖਿਆ, ਹਨੇਰਾ ਜਿਹਾ ਹੋ ਗਿਆ ਥੋੜ੍ਹਾ ਜਿਹਾ, ਤੇ ਬੋਹੜ ਦਾ ਪੇੜ ਸੀ ਬਹੁਤ ਵੱਡਾ, ਤੇ ਛਾਵੇਂ ਵਿੱਚ ਦੀਵਾ ਦਿਖਾਤਾ ਬਾਲ ਕੇ। ਕਹਿੰਦੇ ਭੈਣ ਆ ਚੰਦਰਮਾ ਦੇਖ ਲੈ। ਕਹਿੰਦੀ ਅੱਛਾ। ਚਾਅ ਸੀ ਰੋਟੀ ਖਾਣ ਦਾ, ਚਲੀ ਗਈ ਚੰਦਰਮਾ ਦੇਖਣ। ਆ ਕੇ ਕਹਿੰਦੀ ਭਾਬੀਆਂ ਨੂੰ ਆਪਾਂ ਅਰਘ ਦੇ ਕੇ ਆਈਏ। ਕਹਿੰਦੀ ਅੱਧ ਵਿਚਾਲੇ ਖਾਂਦੇ ਉਹਨਾਂ ਦਾ ਨਿਕਲਿਆ, ਸਾਡਾ ਤਾਂ ਨਹੀਂ ਨਿਕਲਿਆ। ਵਿਚਾਰੇ ਕਰਵਾ ਲੈ ਕੇ ਚਲੇ ਗਏ, ਅਰਘ ਦੇ ਢਿੱਲਾ, ਤੁਸੀਂ ਵੀ ਚੱਲੋ। ਜਾ ਕੇ ਉੱਥੇ ਵੇਖਿਆ ਤਾਂ ਬੁਰਾ ਹਾਲ, ਰੋਈ ਜਾਣ ਸਾਰੇ। ਤੇ ਕਹਿੰਦੇ ਕੀ ਗੱਲ ਹੋ ਗਈ? ਪਤਾ ਨਹੀਂ ਕੀ ਗੱਲ ਹੋ ਗਈ। ਚੰਗਾ ਭਲਾ ਸੀ ਰਾਜੇ ਦਾ ਪੁੱਤ ਤੇ ਇੱਕਦਮ ਦਰਦ ਉੱਠਿਆ ਤੇ ਐਂ ਹੋ ਗਿਆ। ਉਹਦੇ ਨੰਦਾਂ ਸੀ ਸੱਤ, ਸਾਰਿਆਂ ਦੇ ਪੈਰੀਂ ਹੱਥ ਲਾਇਆ, ਕਿਸੇ ਨੇ ਸੁਹਾਗ ਨਾ ਦਿੱਤਾ। ਉਹ ਕੀ ਕਹਿੰਦੇ, ਮੇਰੇ ਪੈਰ ਨਾ ਫੜੋ, ਵੱਡੀ ਦੇ ਪੈਰ ਫੜੋ, ਕਾਲੀ ਮਾਤਾ ਦਾ ਰੂਪ ਹੈ ਤੇ ਤੈਨੂੰ ਉਹ ਸੁਹਾਗ ਦੇਊਗੀ ਤਾਂ ਆਊਗਾ, ਮੈਨੂੰ ਮਾਫ ਕਰ ਦੇ। ਕਹਿੰਦੇ ਜਾ ਵੱਡੀ ਸੁਹਾਗਣ ਮੇਰੇ ਪੈਰ ਫੜ ਦੇ। ਇੰਨੀ ਗੱਲ ਕਹਿ ਕੇ ਸ਼ਾਮ ਆਥਣ ਹੋ ਗਿਆ। ਕਹਿੰਦੇ ਫਿਰ ਕੀ ਕਰੀਏ ਹੁਣ, ਜੋ ਸੰਸਾਰ ਦੀ ਰੀਤ ਹੈ ਬਈ ਚਲੋ ਮਾਰਦਾ।
ਤੇ ਕਹਿੰਦੇ ਨਹੀਂ, ਮੈਂ ਇਹਦੀ ਸੇਵਾ ਕਰੂੰਗੀ। ਉਸ ਦਿਨ ਵਿਚਾਰੀ ਚਾਅ ਦੇ ਵਿੱਚ ਸੂਈ ਸਿਲਾਈ ਦਾ ਕੰਮ ਕਰਦੀ ਰਹੀ। ਭਾਬੀ ਹੁੰਦਾ ਕਹਿੰਦੀ ਤੁਸੀਂ ਨਾ ਕਰੋ, ਮੈਂ ਕਰੂੰਗੀ। ਕਦੇ ਤੁਰਪਾਈ ਕਰੇ, ਕਦੇ ਸਿਲਾਈਆਂ ਬੁਣੇ, ਟਾਈਮ ਪਾਸ ਹੋ ਜਾਵੇ। ਸਾਰੇ ਸੇਵਾ ਕਰਦੇ ਕਰਦੇ ਪੈਰਾਂ ਤੋਂ ਸੂਈਆਂ ਕੱਢਣ ਲੱਗੀ ਤੇ ਇੱਕ ਸੂਈ ਜੀਭ ਤੇ ਰਹੀ। ਕਰਵਾ ਚੌਥ ਦਾ ਵਰਤ ਆ ਗਿਆ। ਕਹਿੰਦੀ ਮੈਂ ਇਸ਼ਨਾਨ ਕਰ ਆਵਾਂ। ਨਹਾਉਣ ਚਲੇ ਗਈ। ਜਦੋਂ ਆ ਕੇ ਰਾਜੇ ਦੇ ਪੁੱਤ ਦੀ ਜੀਭ ਤੋਂ ਸੂਈ ਖਿੱਚੀ, ਰਾਜੇ ਦਾ ਪੁੱਤ ਰਾਮ ਰਾਮ ਕਰਦਾ ਬੈਠਾ ਹੋ ਗਿਆ। ਬੜੀ ਖੁਸ਼ੀ ਹੋਈ। ਸਾਰੀ ਕਹਾਣੀ ਸੁਣ ਕੇ ਆਪਦੀ ਦਰਾਣੀ ਜਠਾਣੀ ਨਾਲ ਉਹਨਾਂ ਰੱਖ ਦਿੱਤਾ। ਸ਼ਾਮ ਨੂੰ ਚੱਦਰ ਬਣਵਾ ਰੱਖ ਦਿੱਤਾ। ਕਰਵਾ ਚੌਥ ਮਾਤਾ ਦਾ ਭੁੱਲ ਬਖਸ਼ਾਈ, ਹੇ ਮਾਤਾ ਰਾਣੀ, ਜਿਹੋ ਜਿਹੀ ਮੇਰੀ ਭੁੱਲ ਬਖਸ਼ੀ, ਸਭ ਦੀ ਭੁੱਲ ਬਖਸ਼ੀ, ਸਭ ਦੇ ਪਰਿਵਾਰ ਦੀ ਰੱਖਿਆ ਕਰੀ। ਬੋਲ ਕਰਵਾ ਚੌਥ ਮਾਤਾ ਕੀ ਜੈ। ਇਹ ਗਣੇਸ਼ ਭਗਵਾਨ ਸੀ, ਉਹ ਕਹਿਣ ਲੱਗੇ ਮੈਂ ਚਲੋ ਦੁੱਧ। ਸਾਰੇ ਬੱਚੇ ਹੱਸਣਗੇ, ਬਾਬਾ ਭੰਡਾਰਾ ਕਰੂਗਾ, ਹੈ ਤਾਂ ਪੱਲੇ ਕੁਛ ਵੀ ਨਹੀਂ, ਚਮਚੇ 'ਚ ਦੁੱਧ ਹੈ ਤੇ ਮੁੱਠੀ 'ਚ ਚਾਵਲ ਹੈ। ਕਹਿੰਦੇ ਇਹ ਤਾਂ ਸਾਰੇ ਹੱਸਦੇ ਆ ਤੇ ਮੈਂ ਤਾਂ ਲੰਗਰ ਕਰਨਾ ਚਾਹੁੰਦਾ, ਪਿੰਡ ਸਾਰਾ ਸੌਖਾ ਹੋ ਜਾਏ। ਜਦੋਂ ਬਾਹਰ ਆਉਣ ਲੱਗੇ ਤੇ ਛੱਪੜ ਦੇ ਕਿਨਾਰੇ ਇੱਕ ਬੁੜੀ ਦੀ ਝੌਂਪੜੀ ਸੀ। ਕਹਿੰਦੇ ਬਾਬਾ ਜੀ, ਕੀ ਬੋਲਦੇ ਜਾਂਦੇ ਹੋ ਤੁਸੀਂ, ਮੈਨੂੰ ਕੁਝ ਦੱਸੋ ਮੇਰੇ ਲਈ ਸੇਵਾ। ਕਹਿੰਦੇ ਮੈਂ ਤਾਂ ਲੰਗਰ ਲਾਉਣਾ ਕਿ ਪਿੰਡ 'ਚ ਖੀਰ ਦਾ। ਤੇ ਮਾਤਾ, ਭਾਂਡੇ ਤੇ ਤੇਰੇ ਕੋਲ ਬਹੁਤ ਹੈ, ਜੇ ਤੂੰ ਮੇਰਾ ਲੰਗਰ ਕਰ ਦੇ। ਕਹਿੰਦੇ ਹਾਂ। ਕਹਿੰਦੇ ਜਾ ਅੰਦਰ ਕਮਰੇ 'ਚ ਜਾ, ਵੱਡਾ ਸਾਰਾ ਟੋਪ ਚੱਕ ਲਿਆ। ਜਦੋਂ ਉਹਨੇ ਕਮਰੇ ਦਾ ਬਾਹਰ ਖੋਲ੍ਹਿਆ ਤੇ ਭਾਂਡੇ ਤੇ ਭਾਂਡੇ ਲੱਗੀਆਂ ਪਈਆਂ। ਉਹਨੇ ਭਾਈ ਵੱਡਾ ਸਾਰਾ ਟੋਪ ਲਿਆ ਜੀ। ਕਹਿੰਦੇ ਹਾਂ ਬਾਬਾ ਜੀ, ਦੱਸੋ। ਕਹਿੰਦੇ ਐਂ ਕਰ, ਤੂੰ ਇਹਨੂੰ ਮਾਂਜ ਸਵਾਰ ਤੇ ਗਊ ਦਾ ਗੋਹਾ ਲੈ, ਚੁੱਲ੍ਹਾ ਬਣਾ ਤੇ ਵਿੱਚ।